ਆਹ ਵੇਖੋ,
ਹੈਂਡੀਕੈਪਟ ਹੈਂਡੀਕੈਪਟ ਬੱਚਾ ਮੇਰਾ ਤੁਰਦਾ ਨਹੀਂ।
ਆਹ ਵੇਖੋ, ਹੈਂਡੀਕੈਪਟ ਬੱਚਾ ਚੱਲ ਵੀ ਨਹੀਂ ਸਕਦਾਗਾ, ਰੋ ਰਿਹਾ ਛੋਟਾ ਜਿਹਾ ਬੱਚਾ।
ਆਹ ਦੇਖੋ ਮੇਰੀ ਦੁਕਾਨ।
ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ, ਇਹਨੂੰ ਰੋਟੀ ਕੌਣ ਦੇਗਾ? ਇਹਦਾ ਜ਼ਿੰਮੇਵਾਰ ਕੌਣ ਆ? ਤੁਹਾਨੂੰ ਢਾਉਣਾ ਆਉਂਦਾ, ਇਕੱਲਾ ਬਣਾਉਣਾ ਨਹੀਂ ਆਉਂਦਾਗਾ। ਕੌਣ ਜ਼ਿੰਮੇਵਾਰ ਇਸ ਬੱਚੇ ਦਾ? ਉਹ ਇਹਦੀ ਮਾਂ ਰੋ ਰਹੀ ਹੈ ਸਾਹਮਣੇ ਖੜੀ। ਔਰ ਮੈਂ ਇਸ ਗੱਲ ਦੀ ਬੇਨਤੀ ਕਰਦਾ, ਥੋੜਾ ਜਿਹਾ ਇੰਨਾ ਨਾ ਦਿਮਾਗ ਖਰਾਬ ਤੁਹਾਡਾ ਹੋ ਜੇ, ਥੱਲੇ ਵੀ ਨਿਗਾਹ ਮਾਰੋ ਲੋਕਾਂ ਨਾਲ ਕੀ ਹੋ ਰਿਹਾ। ਇਹਨਾਂ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਇਹਨਾਂ ਲੋਕਾਂ ਨੇ ਤੁਹਾਨੂੰ ਬਣਾਇਆ ਕਿ ਬਦਲਾਅ ਆਇਆ, ਸ਼ਾਇਦ ਕਾਂਗਰਸੀਆਂ ਤੋਂ ਤੇ ਅਕਾਲੀਆਂ ਤੋਂ ਕੋਈ ਚੰਗਾ ਕਰੋਗੇ। ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਰਹੀ, ਕਿਸੇ ਬੰਦੇ ਨੇ ਇਹਨਾਂ ਵੱਲ ਵੇਖਿਆ ਨਹੀਂ, ਕਿਉਂਕਿ ਰੋਜੀ ਰੋਟੀ ਦਾ ਇੱਕ ਬਹਾਨਾ ਤੇ ਜਰੀਆ ਬਣਿਆ ਸੀ। ਅੱਜ ਇਹ ਵੇਖੋ, ਅੱਜ ਇੱਕ ਹੈਂਡੀਕੈਪਟ ਬੱਚਾ ਵੀ ਜਿਹੜਾ ਉਹ ਰੋ ਰਿਹਾ, ਉਹਦੀ ਮਾਂ ਰੋ ਰਹੀ ਆ। ਵੇਖੋ ਕੀ ਹਾਲਾਤ ਕਰਕੇ ਰੱਖ ਦਿੱਤੇ। ਇਹਨਾਂ ਦੇ ਛੋਟੀ ਜੀ ਜਗ੍ਹਾ ਤੋਂ ਇਹਨਾਂ ਦਾ ਜਿਹੜਾ ਘਰ ਦਾ ਜਿਹੜਾ ਗੁਜ਼ਾਰਾ ਚੱਲਦਾ ਸੀ। ਇਸ ਕਰਕੇ ਭਰਾਓ, ਵੱਧ ਤੋਂ ਵੱਧ ਇਹਨਾਂ ਦਾ ਜਿਹੜਾ ਕਿ ਆਪਾਂ ਬੰਗਾਲੀ ਵਾਲਾ ਪੁਲ ਜੋ ਜੀਰੇ ਹਲਕੇ 'ਚ ਮਖੂ ਏਰੀਏ 'ਚ ਪੈਂਦਾ, ਸਾਰੇ ਤੁਸੀਂ ਇੱਥੋਂ ਲੰਘਦੇ ਹੋ, ਇਹਨਾਂ ਸਾਰਿਆਂ ਦਾ ਸਾਥ ਦਈਏ। ਔਰ ਡੀਸੀ ਮੈਡਮ ਤੋਂ ਐਸਐਸਪੀ ਮੈਡਮ, ਡੀਆਈਜੀ ਸਾਹਿਬ ਨੂੰ ਬੇਨਤੀ ਕਰਦਾ ਕਿ ਮਾੜਾ ਮੋਟਾ ਕੋਈ ਆਰਡਰ ਪਾਸ ਕਰਨ ਲੱਗਿਆ ਇਹ ਜ਼ਰੂਰ ਵੇਖਿਆ ਕਰੋ ਕਿ ਕਾਗਜ਼ੀ ਪੱਤਰੀ ਕੀ ਏ, ਜਾਂ ਇਹਨਾਂ ਲੋਕਾਂ ਦਾ ਜਿਹੜਾ ਕਿ ਅਸੀਂ ਕੀ ਹੱਲ ਕਰ ਸਕਦੇ ਹਾਂ, ਇਹਨਾਂ ਲੋਕਾਂ ਦੀ ਕਿਵੇਂ ਮਦਦ ਕਰ ਸਕਦੇ ਹਾਂ। ਕਿਉਂਕਿ ਬਣਾਉਣ ਲੱਗਿਆਂ ਤਾਂ ਉਮਰਾਂ ਲੱਗ ਜਾਂਦੀਆਂ ਨੇ, ਪਰ ਢਾਉਣ ਲੱਗਿਆ ਤੁਹਾਡੇ ਵਰਗੇ ਸਰਕਾਰੀ ਅਫਸਰ ਆਣ ਕੇ ਮਿੰਟ 'ਚ ਪੰਜਾ ਮਾਰ ਕੇ ਅਗਲੇ ਦੀ ਰੋਜੀ ਰੋਟੀ ਖੋਹ ਲੈਂਦੇ ਨੇ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਨੂੰ ਮਿਲਦਾ ਜਿਹੜਾ ਕਿ ਆ ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਦੀਆਂ ਪੈਨਸ਼ਨਾਂ ਲਾਈਆਂ ਜਾਣ ਔਰ ਇਹਨਾਂ ਨੂੰ ਕਾਰੋਬਾਰ ਲਈ ਜਿਹੜੀ ਆ ਜਗ੍ਹਾ ਦਿੱਤੀ ਜਾਵੇ। ਜਿਹੜੀ ਰਿਸ਼ਵਤ ਇਹਨਾਂ ਤੋਂ ਲਈ ਜਾਂਦੀ ਸੀ, ਉਹਦੀਆਂ ਇਹਨਾਂ ਨੂੰ ਰਸੀਦਾਂ ਕੱਟ ਕੇ ਜਿਹੜੀਆਂ ਕਿ ਕਿਰਾਇਆ ਇਹਨਾਂ ਨੇ ਬਹੁਤ ਘੱਟ ਕਿਰਾਏ ਦੇ ਉੱਤੇ ਇਹਨਾਂ ਨੂੰ ਦੁਕਾਨਾਂ ਦੀ ਜਿਹੜੀ ਮਨਜ਼ੂਰੀ ਦਿੱਤੀ ਜਾਵੇ, ਚਾਹੇ ਸਰਕਾਰੀ ਜਗ੍ਹਾ ਤੇ ਦਿਓ, ਚਾਹੇ ਪੰਚਾਇਤ ਤੇ ਦਿਓ, ਤਾਂ ਕਿ ਇਹਨਾਂ ਸੌ ਪਰਿਵਾਰਾਂ ਦਾ ਜਿਹੜਾ ਗੁਜ਼ਾਰਾ ਚੱਲ ਸਕੇ। ਇੰਨਾ ਕੁਝ ਕਹਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਇੱਕ।